ਜਲਾਲਾਬਾਦ ਫੈਜ਼ਵਾ ਮਾਈਨਰ ਦੇ ਵਿੱਚ ਪਾਣੀ ਛੱਡਣ ਤੋਂ ਬਾਅਦ ਉਸ ਵਿੱਚ ਪਾੜ ਪੈ ਗਿਆ, ਜਿਸ ਕਾਰਨ ਆਸ-ਪਾਸ ਦੇ ਕਿਸਾਨਾਂ ਦੀ ਕਈ ਕਿੱਲਿਆਂ ਵਿੱਚ ਬੀਜੀ ਝੋਨੇ ਦੀ ਪਨੀਰੀ ਨੁਕਸਾਨੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰ ਦੀ ਸਫਾਈ ਨਹੀਂ ਕਰਵਾਈ ਗਈ ਤੇ ਸਫਾਈ ਕੀਤੇ ਬਿਨਾਂ ਹੀ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ, ਜਿਸ ਕਾਰਨ ਇਹ ਨੁਕਸਾਨ ਹੋਇਆ। ਉੱਥੇ ਨਾਰਾਜ਼ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਹਰ ਸਾਲ ਇਹ ਸਭ ਕੁਝ ਹੁੰਦਾ ਹੈ, ਲੇਕਿਨ ਪ੍ਰਸ਼ਾਸਨ ਜ਼ਮੀਨੀ ਤੌਰ ਤੇ ਇਸ ਸਮੱਸਿਆ ਦਾ ਹੱਲ ਤੇ ਪ੍ਰਬੰਧ ਕਰਨ ਦੀ ਬਜਾਏ ਸਿਰਫ ਕਾਗਜ਼ੀ ਹੱਲ ਕਰਦਾ ਹੈ।
ਹਾਂਜੀ, ਜਿਹੜਾ ਇਹ ਅੱਜ ਨਹਿਰ ਟੁੱਟੀ ਹੈ, ਟੁੱਟਣ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਸ ਤਰੀਕੇ ਦੀ ਇਹ ਅਣਗਹਿਲੀ ਹੈ ਸਰਕਾਰ ਦੀ?
ਇਹ ਦੇਖੋ ਜੀ, ਇਹ ਨਹਿਰ ਦੇ ਵਿੱਚ ਬਗੈਰ ਸਫਾਈ ਕੀਤੇ ਪਾਣੀ ਛੱਡਿਆ ਗਿਆ ਹੈ। ਉਹ ਪੁਲ ਦੀਆਂ ਪਾਈਪਾਂ ਨੀਵੀਆਂ ਨੇ, ਉਹਦੇ ਵਿੱਚ ਸਾਰਾ ਗੰਦ ਅੜ ਗਿਆ ਹੈ, ਜਿਸ ਕਾਰਨ ਇੱਥੋਂ ਨਹਿਰ ਟੁੱਟ ਗਈ ਏ। ਸਾਡੀ 10 ਕਿੱਲਿਆਂ ਦੀ ਪਨੀਰੀ ਲੱਗੀ ਹੋਈ ਸੀ, ਸਾਰੀ ਡੁੱਬ ਗਈ। ਤੁਸੀਂ ਦਿਖਾਓ ਵਿੱਚ ਕਿੱਥੋਂ ਤੱਕ ਪਾਣੀ ਭਰਿਆ ਪਿਆ ਸਾਰਾ ਵਿੱਚ। ਇਹ ਬਗੈਰ ਸਫਾਈ ਕੀਤੇ ਹੋਏ ਪਾਣੀ ਛੱਡਿਆ, ਜਿਹਦੇ ਨਾਲ ਇਹ ਦਾਬ ਪਿਆ ਤੇ ਇੱਥੋਂ ਟੁੱਟ ਗਈ ਹੈ ਜੀ।
ਇਹ ਕਿਹਨਾਂ ਦੀ ਅਣਗਹਿਲੀ?
ਇਹ ਸਰਕਾਰ ਦੀ, ਜਿਨ੍ਹਾਂ ਨੇ ਸਫਾਈ ਕਰਾਣੀ ਹੁੰਦੀ ਹੈ ਜੀ, ਹੋਰ ਕਿਹਨਾਂ ਦੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਕੀ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਬੰਦੇ ਲਾ ਕੇ ਇਹਨੂੰ ਕਰ ਰਹੇ ਹਾਂ, ਠੀਕ ਕਰ ਰਹੇ ਹਾਂ ਵੀ ਜੇ ਸਰਕਾਰ ਨੇ ਪਾਣੀ ਛੱਡਣਾ ਹੁੰਦਾ ਹੈ ਤੇ ਸਫਾਈ ਤਾਂ ਕਰਵਾਈ ਜਾਵੇ ਨਹਿਰ ਦੀ। ਤੁਸੀਂ ਦਿਖਾਓ ਕਿੰਨਾ ਗੰਦ ਉੱਥੇ ਇਕੱਠਾ ਹੋਇਆ ਪਿਆ ਅੱਗੇ ਪੁਲ ਦੇ ਥੱਲੇ।
ਕਹਿਣਾ ਹੈ ਕਿ ਜੇ ਅੱਜ ਪੰਜਾਬ ਸਰਕਾਰ ਵੱਲੋਂ ਅੱਜ ਹੀ ਪਾਣੀ ਛੱਡਿਆ ਗਿਆ ਔਰ ਇਸ ਤਰ੍ਹਾਂ ਨਹਿਰਾਂ ਟੁੱਟਣ ਦਾ ਵੀ ਆਉਣ ਲੱਗਿਆ।
ਦੇਖੋ ਜੀ, ਇਸ ਤਰ੍ਹਾਂ ਵਾ ਪੰਜਾਬ ਸਰਕਾਰ ਉੱਪਰੋਂ ਹੁਕਮ ਕਰਦੀ ਹੈ, ਜਿਹੜੀ ਥੱਲੇ ਵਾਲੀ ਅਫਸਰਸ਼ਾਹੀ ਹੈ ਉਹ ਉਹਨਾਂ ਨੂੰ ਸਿਰਫ ਹੁਕਮਾਂ ਨੂੰ ਕਾਗਜ਼ਾਂ ਦੇ ਵਿੱਚ ਹੀ ਲਾਗੂ ਕਰਦੀ ਹੈ, ਸਰਕਾਰ ਦੀ ਕੋਈ ਪਰਵਾਹ ਨਹੀਂ ਕਰਦੀ। ਇਹੀ ਕਾਰਨ ਹੈ ਕਿ ਸਰਕਾਰ ਦੇ ਹੁਕਮਾਂ ਦਾ ਕੋਈ ਓਨਾ ਚਿਰ ਦਿੱਤਿਆਂ ਦਾ ਕੋਈ ਤੁੱਕ ਨਹੀਂ ਬਣਦਾ ਜਿੰਨਾ ਚਿਰ ਜਿਹੜੀ ਅਫਸਰਸ਼ਾਹੀ ਉਹਨੂੰ ਮਨਜ਼ੂਰ ਨਹੀਂ ਕਰਦੀ। ਦੇਖੋ ਕਿ ਨਹਿਰਾਂ ਦੀ ਸਫਾਈ ਨਹੀਂ ਹੁੰਦੀ, ਸਰਕਾਰ ਨੇ ਉੱਪਰੋਂ ਫੰਡ ਦੇ ਤੇ ਠੇਕੇ ਚੜਾ ਤੇ ਠੇਕੇਦਾਰ ਆਇਆ, ਉਹਨੇ ਵੇਖਿਆ ਕੀਤੀ ਕਿ ਨਹੀਂ ਕੀਤੀ, ਕੋਈ ਅਧਿਕਾਰੀ ਆ ਕੇ ਪਿੱਛੇ ਗੇੜਾ ਹੀ ਨਹੀਂ ਮਾਰਦਾ। ਜੇ ਅਸੀਂ ਰੌਲਾ ਰੂਲਾ ਪਾਉਂਦੇ ਹਾਂ, ਅਸੀਂ ਕਹਿੰਦੇ ਵੀ ਹਾਂ ਲੋਕ, ਤੇ ਉਹਦੇ ਵੱਲ ਸੁਣਿਆ ਨਹੀਂ ਜਾਂਦਾ। ਜੇ ਥੱਲੋਂ ਜੇਈ ਲਿਖ ਵੀ ਦਿੰਦਾ ਤਾਂ ਐਸਡੀਓ ਗੌਰ ਨਹੀਂ ਕਰਦਾ, ਐਸਡੀਓ ਨੇ ਗੌਰ ਕੀਤੀ ਤੇ ਉੱਪਰ ਐਸਡੀਓ ਨੇ ਕਾਰਵਾਈ ਕਰਤੀ ਤੇ ਐਕਸੀਨ ਨਹੀਂ ਕਾਰਵਾਈ ਕਰਦਾ, ਐਕਸੀਨ ਨੇ ਕਰਤੀ ਤੇ ਐਸਸੀ ਨੇ ਨਹੀਂ ਕਰਨੀ। ਇਹ ਸਿਰਫ ਜਿਹੜੇ ਕਾਰਵਾਈ ਕਰੀਦੀ ਆ ਉਹ ਕਾਗਜ਼ਾਂ ਦੀ ਧੂੜ ਹੀ ਛਾਣਦੀ ਰਹਿੰਦੀ ਆ, ਫਾਈਲਾਂ ਦੇ ਵਿੱਚ ਹੀ ਪਈ ਰਹਿ ਜਾਂਦੀਆਂ ਕਾਰਵਾਈਆਂ, ਕੋਈ ਕਾਰਵਾਈ ਨਹੀਂ ਆ। ਆਹ ਜਿਹੜੀ ਨਹਿਰ ਆ ਫੈਜ਼ਵਾ, ਇਹ ਹਰ ਸਾਲ ਇੱਥੋਂ ਟੁੱਟਦੀ ਹੈ। ਕਾਰਨ ਕੀ ਹੈ? ਇਹਦੇ 'ਚ ਗੰਦਾ ਪਾਣੀ ਪੈਂਦਾ। ਇਹ ਸਿਰਫ ਨੇੜੇ ਨਿਕਲਦੀ ਆ, ਬੂਰ ਵਾਲਾ ਪਿੰਡ ਹੈ, ਉੱਥੋਂ ਹੀ ਨਿਕਲਦੀ ਆ, ਨਿਜ਼ਾਮਾਬਾਦ ਨਹਿਰ ਦੇ ਵਿੱਚੋਂ ਨਿਕਲਦੀ ਆ ਫੈਜ਼ਵਾ ਨਹਿਰ। ਜਿੰਨੀਆਂ ਰਸਤੇ ਦੇ ਵਿੱਚ ਢਾਣੀਆਂ, ਸਾਰਿਆਂ ਦਾ ਗੰਦਾ ਪਾਣੀ, ਸੀਵਰੇਜ ਵਾਲਾ, ਫਲੱਸ਼ਾਂ ਵਾਲਾ ਪਾਣੀ ਇਸ ਨਹਿਰ ਨੂੰ ਪੈਂਦਾ। ਫਿਰ ਜਦੋਂ ਗਾਂਹ ਹਸਾਨ ਵਾਲਾ ਪਿੰਡ ਆ ਜਾਂਦਾ, ਪਿੱਛੇ ਚੱਕ ਕਾਠਗੜ੍ਹ ਹਸਾਨ ਵਾਲਾ, ਉਹਦਾ ਜਿਹੜਾ ਪਿੰਡ ਦਾ ਪਾਣੀ ਹੈ, ਉਹਦਾ ਸੀਵਰੇਜ ਵਾਲਾ ਛੱਪੜ ਬਿਲਕੁਲ ਨਹਿਰ ਦੇ ਨਾਲ ਬਣਿਆ ਹੋਇਆ, ਤੁਸੀਂ ਮੌਕਾ ਜਾ ਕੇ ਵੇਖੋ। ਤੇ ਇਹਦੇ ਉੱਪਰ ਹੀ ਮੋਟਰ ਰੱਖੀ ਹੋਈ ਹੈ ਨਹਿਰ ਦੇ ਉੱਪਰ, ਜਿਹੜਾ ਕਿ ਲਗਾਤਾਰ ਗੰਦਾ ਪਾਣੀ ਸੀਵਰੇਜ ਦਾ ਨਹਿਰ ਨੂੰ ਪਾਇਆ ਜਾਂਦਾ। ਤੇ ਜਦੋਂ ਇਹਦਾ ਠੇਕਾ ਦਿੱਤਾ ਜਾਂਦਾ ਵਾ, ਸਫਾਈ ਦਾ ਤੇ ਕੋਈ ਵੀ ਠੇਕੇਦਾਰ ਠੇਕਾ ਲੈਂਦਾ, ਕੋਈ ਲੇਬਰ ਵਾਲਾ ਵਿੱਚ ਨਹੀਂ ਵੜਦਾ, ਕਿਉਂਕਿ ਗੰਦਾ ਪਾਣੀ ਹੁੰਦਾ, ਫਲੱਸ਼ਾਂ ਵਾਲਾ ਪਾਣੀ ਹੁੰਦਾ, ਕੋਈ ਵੀ ਉਸ ਪਾਣੀ ਦੇ ਵਿੱਚ ਵੜ ਕੇ ਖੁਸ਼ ਨਹੀਂ ਹੁੰਦਾ। ਤੇ ਸਰਕਾਰ ਤੋਂ ਪੈਸੇ ਲੈ ਲੈਂਦੇ ਆ ਠੇਕੇਦਾਰ ਬਈ ਸਫਾਈ ਕਰਤੀ, ਤੇ ਜਿਹੜੇ ਜੇਈ ਐਸਡੀਓ ਉਹ ਵੀ ਲਿਖ ਦਿੰਦੇ ਆ ਨਹਿਰ ਦੀ ਸਫਾਈ ਹੋ ਗਈ ਹੈ, ਪਰ ਕਾਗਜ਼ਾਂ 'ਚ ਸਫਾਈ ਹੁੰਦੀ ਹੈ, ਗਰਾਊਂਡ ਲੈਵਲ ਤੇ ਕੁਝ ਨਹੀਂ ਹੁੰਦਾ। ਅਸੀਂ ਬਹੁਤ ਵਾਰ ਸ਼ਿਕਾਇਤਾਂ ਕੀਤੀਆਂ, ਬਹੁਤ ਵਾਰ ਲਿਖ ਲਿਖ ਕੇ ਦਿੱਤਾ ਵਾ, ਨਾ ਕਦੇ ਉਸ ਪੰਚਾਇਤ, ਜਿਹੜੀ ਪੰਚਾਇਤ ਆ ਹਸਾਨ ਵਾਲੇ ਦੀ, ਉਹਦੇ ਤੇ ਕਾਰਵਾਈ ਹੋਈ ਹੈ, ਨਾ ਹੀ ਕੋਈ ਢਾਣੀਆਂ ਵਾਲੇ ਹੋਰ ਪਿੰਡਾਂ ਵਾਲੇ 'ਚ ਗੰਦਾ ਪਾਣੀ ਪਾਉਂਦੇ ਆ, ਉਹਨਾਂ ਤੇ ਵੀ ਮਹਿਕਮਾ ਕੋਈ ਕਾਰਵਾਈ ਨਹੀਂ ਕਰਦਾ। ਅਸੀਂ ਉਹਨਾਂ ਨੂੰ ਬਹੁਤ ਵਾਰ ਕਿਹਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹ ਪਾਣੀ ਬੰਦ ਕਰਾਇਆ ਜਾਵੇ। ਹੁਣ ਤੁਸੀਂ ਜਾਓਗੇ, ਮੌਕੇ ਤੇ ਮੋਟਰ ਪਈ ਹੈ, ਉਹ ਸਫਾਈ ਨਾ ਹੋਣ ਕਾਰਨ ਅਸੀਂ ਕੱਲ੍ਹ ਵੀ ਇਹ ਮੰਗ ਚੱਕੀ ਸੀ ਤੇ ਅੱਜ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਹੋਈਆਂ ਕਿ ਪਹਿਲਾਂ ਨਹਿਰਾਂ ਦੀ ਸਫਾਈ ਕਰਾਈ ਜਾਵੇ, ਫਿਰ ਪਾਣੀ ਛੱਡਿਆ ਜਾਵੇ, ਹਾਲੇ 4 ਦਿਨ ਪਾਣੀ ਦੀ ਲੋੜ ਨਹੀਂ ਹੈ, ਸਫਾਈ ਕਰਾਈ ਲਿਆ ਜਾਵੇ। ਤੁਸੀਂ ਉਹ ਜਾ ਕੇ ਪੁਲ ਦੇਖੋਗੇ, ਪੁਲ ਬਿਲਕੁਲ ਮਿੱਟੀ ਨਾਲ ਬੰਦ ਹੋਇਆ ਪਿਆ। ਫਿਰ ਕੋਈ ਮੁਲਾਜ਼ਮ ਨਹੀਂ ਹੈ, ਸਿਰਫ ਜੇਈ ਐਸਡੀਓ ਹੈਗੇ ਆ, ਕੋਈ ਬੇਲਦਾਰ ਨਹੀਂ ਹੈਗੇ ਨਹਿਰਾਂ ਤੇ। ਬੇਲਦਾਰਾਂ ਦੀ ਬੜੀ ਕਮੀ ਹੈ। ਸਰਕਾਰ ਨੂੰ ਚਾਹੀਦਾ ਕਿ ਨਵੇਂ ਬੇਲਦਾਰ ਭਰਤੀ ਕੀਤੇ ਜਾਣ, ਮੁਲਾਜ਼ਮ ਭਰਤੀ ਕੀਤੇ ਜਾਣ ਜਿਹੜੇ ਇਹਨਾਂ ਨੂੰ ਦੇਖ ਸਕਣ। ਇਹ ਸਾਰੀ ਸਰਕਾਰ ਦੀ ਤੇ ਨਾਕਾਮੀ ਹੈ ਹੀ ਹੈ, ਪਰ ਜਿਹੜੀ ਅਫਸਰਸ਼ਾਹੀ ਹੈ ਉਸ ਦੀ ਵੱਧ ਨਾਕਾਮੀ ਹੈ, ਕਿਉਂਕਿ ਅਫਸਰਸ਼ਾਹੀ ਹੈ ਸਿਰਫ ਏਸੀਆਂ 'ਚ ਬਹਿੰਦੀ ਹੈ, ਏਸੀਆਂ 'ਚ ਬਹਿ ਕੇ ਹੁਕਮ ਕਰ ਦਿੰਦੀ ਹੈ ਉਸ ਨੂੰ, ਜਿਹੜੇ ਉੱਪਰਲੇ ਮੁਲਾਜ਼ਮ ਤੋਂ ਲੈ ਕੇ ਥੱਲੇ ਵਾਲਾ ਮੁਲਾਜ਼ਮ ਕੋਈ ਵੀ ਉਹਨੂੰ ਇੰਪਲੀਮੈਂਟ ਨਹੀਂ ਕਰਦਾ, ਗਰਾਊਂਡ ਲੈਵਲ ਤੇ ਆ ਕੇ ਕੰਮ ਨਹੀਂ ਕਰਾਏ ਜਾਂਦੇ।